WESTERN PATH IMMIGRATION ਲਗਾਤਾਰ ਵੀਜ਼ੇ ਲੈ ਰਿਹਾ। ਸੋ ਵੈਸਟਰਨ ਪਾਥ ਨੂੰ ਅੱਜ ਫਿਰ ਇੱਕ ਵੀਜ਼ਾ ਰਿਸੀਵ ਹੋਇਆ ਜੀ, ਜੋ ਕਿ canada ਦੇ ਲਈ open work visa, spouse visa। ਸੋ ਸਾਡੇ ਕਲਾਇੰਟ ਨੇ ਜੀ ਲਵਪ੍ਰੀਤ ਕੌਰ। ਸੋ ਇਹਨਾਂ ਦਾ canada ਦਾ Open Work visa ਲੱਗਾ ਜੀ। ਹਸਬੰਡ canada ਦੇ ਵਿੱਚ ਸਟੱਡੀ ਕਰ ਰਹੇ ਨੇ। ਸੋ ਇਹਨਾਂ ਦਾ ਵੀਜ਼ਾ ਅੱਜ ਰਿਸੀਵ ਹੋਇਆ, ਪਾਸਪੋਰਟ ਰਿਸੀਵ ਹੋਇਆ। ਸੋ ਬਹੁਤ ਬਹੁਤ ਜੀ congratulations ਤੁਹਾਨੂੰ ਕਿ ਤੁਹਾਨੂੰ ਮੁਬਾਰਕਬਾਦ ਦਿੰਦੇ ਕਿ ਤੁਹਾਡਾ canada ਦਾ ਵਰਕ ਵੀਜ਼ਾ ਲੱਗਾ ਜੀ, Open Work visa.
Yes sir.
ਸੋ ਅ, ਸਾਡੀ ਕੰਪਨੀ ਬਾਰੇ ਤੁਹਾਡਾ ਕੀ ਐਕਸਪੀਰੀਅੰਸ ਹੈ ਜੀ, ਸਾਡੇ ਫਾਲੋਅਰਸ ਨੂੰ ਦੱਸੋ।
ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਮੇਰਾ ਵਰਕ ਜਿਹੜਾ ਆ, ਵੀਜ਼ਾ ਜਿਹੜਾ ਆ, Open Work Permit ਆ। ਮੇਰੇ ਹਸਬੈਂਡ ਜਿਹੜੇ ਆ, ਉਹ canada ਵਿੱਚ ਸਟੱਡੀ ਕਰਦੇ ਆ ਅਤੇ ਅਸੀਂ ਪਹਿਲਾਂ ਮੇਰਾ ਇੱਕ ਵਾਰੀ ਰਿਫਿਊਜ਼ ਵੀ ਹੋਇਆ ਵੀਜ਼ਾ ਅਤੇ ਫਿਰ ਮੇਰੇ ਹਸਬੈਂਡ ਨੇ ਮੈਨੂੰ ਸਰ ਦੇ ਬਾਰੇ, ਕੁਮਾਰ ਬਾਰੇ ਦੱਸਿਆ ਕਿ ਤੁਸੀਂ ਵੈਸਟਰਨ ਬਾਰੇ ਇੱਕ ਵਾਰੀ ਜਾਓ, ਵਿਜ਼ਿਟ ਕਰੋ ਅਤੇ ਅਸੀਂ ਬਹੁਤ ਸਰ ਬਾਰੇ ਸੁਣਿਆ ਵੀ ਆ ਅਤੇ ਸਰ ਦੇ ਕੋਲ ਅਸੀਂ ਆਏ ਅਤੇ ਅਸੀਂ ਆਪਣੀ ਫਾਈਲ ਜਿਹੜੀ ਅਪਲਾਈ ਕੀਤੀ ਅਤੇ ਅੱਜ ਜਿਹੜਾ ਮੈਨੂੰ ਆਪਣਾ Open Work Permit ਜਿਹੜਾ ਆ, ਆਪਣਾ ਵੀਜ਼ਾ ਰਿਸੀਵਡ ਹੋਇਆ ਰਿਸੀਵਡ ਹੋਇਆ।
ਦਿਖਾ ਦਿਓ ਸਾਡੇ ਕਲਾਇੰਟ ਨੂੰ, ਦਿਖਾ ਦਿਓ ਜੀ ਵੀਜ਼ਾ।
ਅਸੀਂ ਸਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸੋ ਵੀਜ਼ਾ ਧੰਨਵਾਦ ਕਰਦੇ ਹਾਂ ਜੀ ਅਸੀਂ ਉਹਨਾਂ ਕਲਾਇੰਟਸ ਦਾ ਜਿਹੜੇ ਵੈਸਟਰਨ ਪਾਥ Immigration Hoshiarpur ਤੇ ਬਹੁਤ ਹੀ ਵਿਸ਼ਵਾਸ ਕਰਦੇ ਨੇ, ਕਿਉਂਕਿ ਦਾ ਨੇਮ ਆਫ ਕੁਆਲਿਟੀ ਵੈਸਟਰਨ ਪਾਥ ਸਹੀ ਡਾਕੂਮੈਂਟ ਸਬਮਿਟ ਕਰਕੇ ਤੁਹਾਡੇ ਵੀਜ਼ਾ ਲੈ ਰਹੇ ਆ। ਬਹੁਤ ਸਾਰੀਆਂ ਕੰਪਨੀਆਂ ਨੇ ਜਿਹੜੇ ਤੁਹਾਨੂੰ ਗਲਤ ਗਾਈਡ ਕਰਦੇ ਨੇ Open Work visa ਬਾਰੇ, ਟੂਰਿਸਟ ਵਿਜ਼ਟਰ ਵੀਜ਼ਾ ਬਾਰੇ, ਔਰ ਉਹਨਾਂ ਨੂੰ ਜ਼ਿਆਦਾ ਨੌਲੇਜ ਨਹੀਂ ਹੁੰਦੀ। ਸੋ ਵੈਸਟਰਨ ਪਾਥ ਦਾ ਪੰਦਰਾਂ ਸਾਲ ਦਾ ਤਜਰਬਾ, ਤੁਸੀਂ ਵੀ ਲੈਣਾ ਚਾਹੁੰਦੇ ਹੋ ਪੰਦਰਾਂ ਸਾਲ ਦੇ ਤਜਰਬੇ ਦਾ ਫਾਇਦਾ, ਤਾਂ ਅੱਜ ਹੀ ਪਹੁੰਚੋ ਵੈਸਟਰਨ ਪਾਥ ਦੇ Head Office Hoshiarpur. Western path ਲਗਾਤਾਰ tourist visa, visitor visa, open work visa, medical visa ਲੈ ਰਿਹਾ ਜੀ। ਸੋ ਦੇਰ ਕਿਸ ਗੱਲ ਦੀ ਜੀ, ਨੀਚੇ ਦਿੱਤੇ ਨੰਬਰਾਂ ਤੇ ਕਾਲ ਕਰ।